ਆਮ ਆਦਮੀ ਪਾਰਟੀ ਨੂੰ ਲੱਗਣ ਜਾ ਰਿਹਾ ਹੈ ਵੱਡਾ ਝਟਕਾ। ਦੱਸ ਦਈਏ, ਇੱਕ ਪਾਸੇ ਆਮ ਆਦਮੀ ਪਾਰਟੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ Dimpy Dhilon ਸ਼ਮੂਲੀਅਤ ਕਰਨ ਜਾ ਰਹੇ ਨੇ ਆਉਣ ਵਾਲੇ ਦਿਨਾਂ ਦੇ ਵਿੱਚ, ਦੂਸਰੇ ਪਾਸੇ ਹਲਕਾ ਗਿੱਦੜਬਾਹਾ ਤੋਂ ਵੱਡਾ ਝਟਕਾ ਲੱਗਣ ਜਾ ਰਿਹਾ ਹੈ ਆਮ ਆਦਮੀ ਪਾਰਟੀ ਨੂੰ। ਦੱਸ ਦਈਏ ਕਿ ਉਹ ਕੌਣ ਹੈ ਜਿਸ ਨੇ ਦਾਅਵੇਦਾਰੀ ਰੱਖੀ ਸੀ ਜਿਮਨੀ ਚੋਣਾਂ ਲੜਨ ਦੀ ਹਲਕਾ ਗਿੱਦੜਬਾਹਾ ਤੋਂ। ਪਹਿਲਾਂ ਉਹ ਕਾਂਗਰਸ ਦੇ ਵਿੱਚ ਸੀ, ਬਾਅਦ ਵਿੱਚ ਲਗਭਗ ਦੋ ਤੋਂ ਵੀ ਜ਼ਿਆਦਾ ਸਾਲ ਹੋ ਗਏ ਨੇ ਉਹ ਲਗਾਤਾਰ ਆਮ ਆਦਮੀ ਪਾਰਟੀ ਦੇ ਵਿੱਚ ਕੰਮ ਕਰ ਰਹੇ ਨੇ। ਜਿੰਨੀਆਂ ਵੀ ਗ੍ਰਾਂਟਾਂ ਆਉਂਦੀਆਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ, ਜਿੰਨੇ ਵੀ ਕੰਮ ਆਰੰਭੇ ਗਏ ਨੇ, ਉਸ ਆਗੂ ਜਿਸ ਨੂੰ ਟਕਸਾਲੀ ਆਗੂ ਦੇ ਨਾਮ ਨਾਲ ਜਾਣਿਆ ਜਾਂਦਾ ਹੈ ਆਮ ਆਦਮੀ ਪਾਰਟੀ, ਉਹ ਸਾਰੇ ਹਲਕੇ ਗਿੱਦੜਬਾਹਾ ਦੇ ਕੰਮ ਕਰਵਾ ਰਹੇ ਨੇ ਅਤੇ ਉਹਨਾਂ ਦੇ ਪਿੱਛੇ ਬਹੁਤ ਸਾਰੇ ਲੋਕ ਵੀ ਨੇ। ਅੱਜ ਉਹਨਾਂ ਨੇ ਬੜਾ ਵੱਡਾ ਧਮਾਕਾ ਕਰ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਇਹ ਤਾਂ Dimpy Dhilon ਨੇ ਗੱਲ ਕਹੀ ਹੈ ਨਾ ਗਿੱਦੜਬਾਹਾ ਦੇ ਵਿੱਚ ਕਿ ਮੈਂ ਬੜੀ ਜਲਦੀ ਜਿਹੜਾ ਹੈ ਸ਼ਮੂਲੀਅਤ ਕਰਨ ਜਾ ਰਿਹਾ ਹਾਂ ਆਮ ਆਦਮੀ ਪਾਰਟੀ ਦੇ ਵਿੱਚ। ਅੱਗੋਂ ਤੇ ਆਮ ਆਦਮੀ ਪਾਰਟੀ ਦੀ ਮਰਜ਼ੀ ਹੈ, ਹਾਈਕਮਾਨ ਦੀ ਮਰਜ਼ੀ ਹੈ ਜਾਂ ਮੁੱਖ ਮੰਤਰੀ ਮੌਜੂਦਾ ਨੇ ਭਗਵੰਤ ਮਾਨ, ਉਹਨਾਂ ਦੀ ਮਰਜ਼ੀ ਹੈ ਉਹਨਾਂ ਨੂੰ ਸ਼ਾਮਲ ਕਰਾਉਣ ਜਾਂ ਨਾ ਕਰਾਉਣ। ਹਾਲੇ ਉਹਨਾਂ ਨੇ ਕਿਹਾ ਕਿ ਇਹ ਨਹੀਂ ਫੈਸਲਾ ਕੀਤਾ ਜਾ ਸਕਦਾ ਕਿ ਜਿਮਨੀ ਚੋਣ ਹਲਕਾ ਗਿੱਦੜਬਾਹਾ ਤੋਂ Dimpy Dhilon ਲੜਨ Dimpy Dhilon ਲੜਨਗੇ। ਉਹਨਾਂ ਨੇ ਕਿਹਾ ਕਿ ਮੈਂ ਵੀ ਦਾਅਵੇਦਾਰੀ ਰੱਖਦਾ ਹਾਂ, ਮੈਂ ਵੀ ਦਾਅਵੇਦਾਰੀ ਰੱਖੀ ਹੋਈ ਹੈ ਜਿਮਨੀ ਚੋਣ ਲੜਨ ਦੀ ਹਲਕਾ ਗਿੱਦੜਬਾਹਾ ਤੋਂ। ਹਾਂਜੀ, ਮੈਂ ਗੱਲ ਕਰ ਰਿਹਾ ਹਾਂ ਰਾਜੀਵ ਮਿੱਤਲ ਦੀ। ਰਾਜੀਵ ਮਿੱਤਲ ਨੇ ਵੀ ਦਾਅਵੇਦਾਰੀ ਪਿਛਲੇ ਤਿੰਨ ਮਹੀਨਿਆਂ ਤੋਂ ਰੱਖੀ ਹੋਈ ਹੈ ਜਿਮਨੀ ਚੋਣਾਂ ਲਈ ਅਤੇ ਹਲਾਕ ਹਲਕੇ ਦੇ ਵਿੱਚ ਲਗਾਤਾਰ ਆਮ ਆਦਮੀ ਪਾਰਟੀ ਦੇ ਲਈ ਪ੍ਰਚਾਰ ਕਰ ਰਹੇ ਨੇ, ਜਿਮਨੀ ਚੋਣਾਂ ਲਈ ਪ੍ਰਚਾਰ ਕਰ ਰਹੇ ਨੇ। Door to door Aam Aadmi party ਦੇ ਵਰਕਰਾਂ ਨੂੰ ਜਾ ਕੇ ਮਿਲ ਕੇ ਲੋਕਾਂ ਨੂੰ ਕਨਵਿੰਸ ਕਰ ਰਹੇ ਨੇ ਜਿਮਨੀ ਚੋਣਾਂ ਲਈ। ਉਹਨਾਂ ਨੇ ਕਿਹਾ ਕਿ ਜੇਕਰ ਆਮ ਆਦਮੀ ਪੱਤਾ ਖੇਡਦੀ ਹੈ Dimpy Dhilon ਤੇ ਜਿਮਨੀ ਚੋਣਾਂ ਦੀ ਟਿਕਟ ਦਿੰਦੀ ਹੈ ਤੇ ਮੇਰੇ ਵੱਲੋਂ ਬੇਦਾਵਾ ਹੋਵੇਗਾ, ਮੈਂ ਪਾਰਟੀ ਨੂੰ ਛੱਡ ਕੇ ਹੋਰ ਕਿਤੇ ਚਲਾ ਜਾਵਾਂਗਾ। ਇਹ ਗੱਲ ਕਹਿ ਦਿੱਤੀ ਹੈ ਰਾਜੀਵ ਮਿੱਤਲ ਨੇ। ਰਾਜੀਵ ਮਿੱਤਲ ਲਗਭਗ ਦੋ ਸਾਲ ਤੋਂ ਜ਼ਿਆਦਾ ਦਾ ਸਮਾਂ ਹੈ ਲਗਾਤਾਰ ਆਮ ਆਦਮੀ ਪਾਰਟੀ ਦੇ ਵਿੱਚ ਆਪਣੀਆਂ ਸੇਵਾਵਾਂ ਦੇ ਰਹੇ ਨੇ ਅਤੇ ਜਿਹੜੇ ਵੀ ਕੰਮ ਹੋ ਰਹੇ ਨੇ ਹਲਕਾ ਗਿੱਦੜਬਾਹਾ ਦੇ ਵਿੱਚ, ਉਹ ਸਾਰੇ ਦੇ ਸਾਰੇ ਉਹਨਾਂ ਦੀ ਨਿਗਰਾਨੀ ਦੇ ਵਿੱਚ ਹੋ ਰਹੇ ਨੇ। ਇਸ ਲਈ ਉਹ ਦਾਅਵੇਦਾਰ ਨੇ ਜਿਮਨੀ ਚੋਣ ਦੀ ਟਿਕਟ ਲਈ ਆਮ ਆਦਮੀ ਪਾਰਟੀ ਵੱਲੋਂ। ਜੇਕਰ ਉਹ ਛੱਡਦੇ ਨੇ ਤੇ ਉਹਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਆਮ ਆਦਮੀ ਪਾਰਟੀ ਤੋਂ ਅਸਤੀਫਾ ਦੇ ਕੇ ਹੋਰ ਕਿਸੇ ਪਾਰਟੀ ਦੇ ਵਿੱਚ ਸ਼ਮੂਲੀਅਤ ਕਰਾਂਗਾ। ਧੰਨਵਾਦ।